को बड़ा मजा आया ऊपर जाके, आह ठंड भी बहुत लगी पर मजेदार था।
ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਣ ਦਾ, ਇਹ ਤਾਂ ਰੱਬ ਜਿਉਂਦੇ ਜੀ ਇੱਕ ਪਹਿਲੀ ਵਾਰ ਹੀ ਕਰਵਾਇਆ ਹੈ। ਸਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਕਰਤੂਤ ਕਹੀ ਜੀ।
You so much ਸਾਰਿਆਂ ਦਾ ਪਹਿਲਾਂ ਤੇ ਅਹ, ਔਰ ਅਹ, ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਰੇਡੂਆ ਰਿਟਰਨ ਦੀ ਪ੍ਰਮੋਸ਼ਨ ਸਾਡੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਅਸੀਂ ਇੱਥੇ ਫਲਾਈਂਗ ਰੈਸਟੋਰੈਂਟ ਤੇ ਆਏ ਸੀ ਔਰ ਬੜਾ ਮਜ਼ਾ ਆਇਆ ਸਾਨੂੰ ਸਾਰਿਆਂ ਨੂੰ ਉੱਤੇ ਜਾ ਕੇ। ਅਸੀਂ ਆਪਣੇ ਐਕਸਪੀਰੀਐਂਸ ਸ਼ੇਅਰ ਕੀਤੇ ਫਿਲਮ ਦੇ ਵੀ ਔਰ ਅ, ਤੌਬਾ ਤੌਬਾ ਪਰਸਨਲ ਲਾਈਫ ਦੇ ਵੀ। ਉਹ ਤੁਹਾਨੂੰ ਜਲਦੀ ਦੇਖਣ ਨੂੰ ਮਿਲਣਗੇ ਭਾਜੀ, ਪਲੀਜ਼।
ਨਹੀਂ ਚਲੋ, ਜੋਕ ਅਪਾਰਟ, ਮੈਂ ਫੇਰ ਕਹਾਂਗਾ ਕਿ ਇੱਕ ਡਿਫਰੈਂਟ ਤਰ੍ਹਾਂ ਦਾ ਐਕਸਪੀਰੀਅੰਸ ਹੈ ਔਰ ਮੋਹਾਲੀ ਨੂੰ ਇਹ ਚੀਜ਼ ਨੇ ਹੋਰ ਗਲੋਰੀਫਾਈ ਕੀਤਾ ਹੈ ਕਿ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਲੋਕਾਂ ਨੂੰ ਸਾਡੇ ਸ਼ਹਿਰ ਦੇ ਵਿੱਚ ਇੱਥੇ ਮਿਲੇਗਾ।
जी
ਔਰ it is happening for the very first time some Punjabi movie has come to promote its product
ਜੀ, film star cast ਨਾਲ।
ji
with the entire star cast. ਅਸੀਂ ਇੱਥੇ ਜਿਹੜਾ ਫਲਾਈ ਡਾਈਨਿੰਗ ਤੇ ਆਏ ਆ, ਇਹ ਸਿਨੇਮਾ ਲਈ ਵੀ, ਸਾਡੇ ਲਈ ਵੀ, ਲੋਕਾਂ ਲਈ ਵੀ ਪਹਿਲਾ ਐਕਸਪੀਰੀਅੰਸ ਹੈ, ਬੜਾ ਮਜ਼ੇਦਾਰ ਹੈ।
जी
ਸੋ Raduaa Returns ਇਸੇ ਤਰ੍ਹਾਂ ਦੀਆਂ ਨਵੀਆਂ ਚੀਜ਼ਾਂ ਤੁਹਾਡੇ ਲਈ ਐਤਕੀ ਲੈ ਕੇ ਆਇਆ।
ਕੀ ਬਾਤ ਹੈ। ਮਾਇਰਾ?
या
मेरे लिए तो बहुत नया एक्सपीरियंस था क्योंकि मुझे हाइट से डर लगता है, लेकिन अब जैसे कि आप सब जानते हैं हमारी Raduaa Returns बहुत ही अलग तरीके की फिल्म है, तो मुझे अलग एक्सपीरियंस तो लेना ही था। तो आप जाएं बाईस नवंबर को रेडुआ देखें और यहाँ पर भी ज़रूर आएं फ्लाइंग खाना खाने। <laughs>
केटी को बड़ा मजा आया ऊपर जाके, आह ठंड भी बहुत लगी पर मजेदार था। तो हम सबको बाईस नवंबर को देखने जाए सिनेमाघरों में। ਪੰਜਾਬੀ 'ਚ ਵੀ ਕਹਾਂਗੀ, ਸਾਨੂੰ ਸਾਰਿਆਂ ਨੂੰ ਥੀਏਟਰ 'ਚ ਬਾਈ ਨਵੰਬਰ ਨੂੰ ਦੇਖਣ ਜ਼ਰੂਰ ਜਾਇਓ। Thank you.
Sir ने तो ऊपर पाठ भी किया था।
ਰੀਨੂ ਭਾਈ, ਦੱਸੋ ਜੀ, ਤੁਸੀਂ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਜੀ।
ਆ ਦੇਖੋ ਕੀ ਹੈ ਕਿ ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਣ ਦਾ, ਇਹ ਤਾਂ ਰੱਬ ਜਿਉਂਦੇ ਜੀ ਇੱਕ ਪਹਿਲੀ ਵਾਰ ਹੀ ਕਰਵਾਇਆ ਹੈ। ਇਹ ਤੋਂ ਪਹਿਲਾਂ ਤਾਂ ਮੈਂ ਕਦੀ ਇੰਨਾ ਉੱਪਰ ਗਿਆ ਨਹੀਂ ਸੀਗਾ। ਔਰ ਜਿਹਨੇ ਵੀ ਉੱਪਰ ਦਾ, ਮਤਲਬ ਸਵਰਗ ਦਾ ਜੇ ਝੂਟਾ ਲੈਣਾ ਹੋਵੇ ਤੇ ਇੱਕ ਵਾਰੀ ਇੱਥੇ ਆਏ।
नहीं।
ਜੀ।
ਔਰ ਪਤਾ ਲੱਗਦਾ ਜਿੱਦਾਂ ਘੁੱਗੀ ਭਾਜੀ ਕਹਿ ਰਹੇ ਸੀ ਸਭ ਦੀਆਂ, ਸਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਕਰਤੂਤ ਕਹੀ ਜੀ।
सर ने तो ऊपर पाठ भी किया था।
ਰੀਨੂ ਭਾਈ, ਦੱਸੋ ਜੀ, ਤੁਸੀਂ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਜੀ।
ਆ ਦੇਖੋ ਕੀ ਹੈ ਕਿ ਇਹ ਐਕਸਪੀਰੀਅੰਸ ਜਿਹੜਾ ਉੱਪਰ ਜਾਣ ਦਾ, ਇਹ ਤਾਂ ਰੱਬ ਜਿਉਂਦੇ ਜੀ ਇੱਕ ਪਹਿਲੀ ਵਾਰ ਹੀ ਕਰਵਾਇਆ ਹੈ। ਇਹ ਤੋਂ ਪਹਿਲਾਂ ਤਾਂ ਮੈਂ ਕਦੀ ਇੰਨਾ ਉੱਪਰ ਗਿਆ ਨਹੀਂ ਸੀਗਾ। ਔਰ ਜਿਹਨੇ ਵੀ ਉੱਪਰ ਦਾ, ਮਤਲਬ ਸਵਰਗ ਦਾ ਜੇ ਝੂਟਾ ਲੈਣਾ ਹੋਵੇ ਤੇ ਇੱਕ ਵਾਰੀ ਇੱਥੇ ਆਏ।
नहीं।
ਜੀ।
ਔਰ ਪਤਾ ਲੱਗਦਾ ਜਿੱਦਾਂ ਘੁੱਗੀ ਭਾਜੀ ਕਹਿ ਰਹੇ ਸੀ ਸਭ ਦੀਆਂ, ਸਾਨੂੰ ਪਤਾ ਲੱਗ ਰਿਹਾ ਸੀ ਵੀ ਛੱਤਾਂ ਕਹੀ ਜੀਆਂ ਤੇ ਛੱਤਾਂ ਤੇ ਕਰਤੂਤ ਕਹੀ ਜੀ।